ਪਾਤਸ਼ਾਹ ਦੀ ਬਾਣੀ ਕਹਿੰਦੀ ਹੈ ਭਾਈ ਕਿ ਉਸ ਪਰਮਾਤਮਾ ਦੇ ਨਾਮ ਨੂੰ ਵਿਸਾਰ ਕੇ, ਪਰਮਾਤਮਾ ਦੇ ਨਾਮ ਨੂੰ ਭੁੱਲ ਕੇ ਇਹ ਜਿਹੜਾ ਇਨਸਾਨ ਹੈ ਸਦਾ ਮਾਇਆ ਦੇ ਹੱਥੋਂ ਬੇਪਤ ਹੋਇਆ ਹੈ, ਉਸ ਦੀ ਬੇਪਤੀ ਹੁੰਦੀ ਹੈ ਜੋ ਪਰਮਾਤਮਾ ਨੂੰ ਮਨੋਂ ਵਿਸਾਰ ਦਿੰਦਾ ਹੈ। ਪਾਤਸ਼ਾਹ ਕਹਿੰਦੇ ਤਾਂ ਕੋ ਧੋਖਾ ਕਹਾਂ ਵਿਆਪੈ ਜਾਂ ਕੋ ਓਟ ਤੁਹਾਰੀ। ਪਰ ਜਿਹਨੇ ਗੁਰੂ ਸਾਹਿਬ ਜੀ ਤੇ ਟੇਕ ਰੱਖ ਲਿਆ ਨਾ, ਭਰੋਸਾ ਰੱਖ ਲਿਆ, ਫਿਰ ਉਹਨੂੰ ਕਿਸੇ ਪਾਸਿਓਂ ਧੋਖਾ ਨਹੀਂ ਮਿਲ ਸਕਦਾ। ਇਹ ਦੁਨੀਆ ਸੰਸਾਰ ਆਪਾਂ ਨੂੰ ਧੋਖਾ ਦੇ ਸਕਦੀ ਹੈ, ਸੰਸਾਰ ਧੋਖਾ ਦੇ ਸਕਦਾ, ਪਰ ਉਹ ਪਰਮਾਤਮਾ ਦਾ ਜਪਿਆ ਹੋਇਆ ਨਾਮ, ਕੀਤਾ ਹੋਇਆ ਸਿਮਰਨ ਪਿਆਰਿਓ ਕਦੇ ਵੀ ਆਪਾਂ ਨੂੰ ਧੋਖਾ ਨਹੀਂ ਦੇ ਸਕਦਾ। ਸਤਿਗੁਰ ਕਿਰਪਾ ਕਰ ਰਹੇ ਨੇ। ਧੰਨ ਧੰਨ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਮਹਾਰਾਜ, ਜਿਨ੍ਹਾਂ ਦੇ ਚਰਨਾਂ ਦੇ ਵਿੱਚ ਆਪਾਂ ਅਰਦਾਸਾਂ ਕਰ ਰਹੇ ਹਾਂ। ਸੋ ਸਾਰੀਆਂ ਸੰਗਤਾਂ ਨੂੰ ਪਹਿਲਾਂ ਬੇਨਤੀ ਹੈ ਕਿ ਅੱਜ ਦਸ ਵਜੇ ਸ੍ਰੀ ਸਹਿਜ ਪਾਠ ਸਾਹਿਬ ਜੀ ਕੇ ਭੋਗ ਪਾਏ ਜਾਣੇ ਹਨ। ਸੋ ਸਾਰੀਆਂ ਹੀ ਸੰਗਤਾਂ ਨੇ ਕੰਮਾਂ ਕਾਰਾਂ ਨੂੰ ਸੰਕੋਚਦਿਆਂ ਹੋਇਆਂ ਤਕਰੀਬਨ ਦਸ ਵਜੇ ਪਹੁੰਚਣ ਦੀ ਕਿਰਪਾਲਤਾ ਕਰਨੀ ਹੈ। ਇਹ ਧੰਨ ਧੰਨ ਬਾਬਾ ਜਵਾਹਰ ਸਿੰਘ ਜੀ, ਜਿਨ੍ਹਾਂ ਦੀ ਯਾਦ ਵਿੱਚ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਸਹਿਜ ਪਾਠ ਸਾਹਿਬ ਆਰੰਭ ਕਰਵਾਏ ਹੋਏ ਹਨ। ਸਤਿਗੁਰੂ ਜੀ ਕਿਰਪਾ ਕਰਦੇ ਨੇ, ਰਹਿਮਤ ਕਰ ਰਹੇ ਨੇ। ਭਾਈ ਜਵਾਹਰ ਸਿੰਘ ਜੀ ਦਾ ਪਿੰਡ ਚਿੰਗੜੀ, ਗ੍ਰਹਿਸਥ ਧਰਮ ਵਿੱਚ ਰਹਿੰਦਿਆਂ ਹੋਇਆਂ ਇਸ ਸੰਸਾਰ ਤੇ ਗ੍ਰਹਿਸਥੀ ਜੀਵਨ ਬਤੀਤ ਕਰਦਿਆਂ ਹੋਇਆਂ ਇੱਕ ਬੜੀ ਉੱਚੀ ਪਦਵੀ ਹਾਸਲ ਕਰ ਲਈ ਪਿਆਰਿਓ। ਧੰਨ ਧੰਨ ਬਾਬਾ ਜਵਾਹਰ ਸਿੰਘ ਜੀ ਨੇ ਸੇਵਾ ਕਰਦਿਆਂ ਕਰਦਿਆਂ ਉਸ ਅਕਾਲ ਪੁਰਖ ਦਾ ਰੂਪ ਬਣ ਗਏ ਪਿਆਰਿਓ ਬਾਬਾ ਜਵਾਹਰ ਸਿੰਘ ਜੀ। ਬਚਪਨ ਤੋਂ ਲੈ ਕੇ, ਸ਼ੁਰੂ ਤੋਂ ਲੈ ਕੇ ਸੇਵਾ ਕਰਨ ਦਾ ਬੜਾ ਸ਼ੌਂਕ ਸੀ ਪਿਆਰੋ। ਸੇਵਾ ਕਰਦਿਆਂ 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 ਐਸੀ ਸੇਵਾ ਕੀਤੀ ਕਿ ਲਾਲਾ ਬਲੀ ਨੂੰ ਵੀ ਆਪਣੇ ਪਿਆਰ ਦੇ ਵਿੱਚ ਖਿੱਚ ਕੇ ਪਿਆਰਿਓ ਆਪਣੇ ਪਿੰਡ ਲੈ ਆਏ ਸਨ। ਆਪ ਜੀ ਜਾਣਦੇ ਹੋ, ਇੰਨੀ ਸੇਵਾ, ਇੰਨੀ ਭਾਵਨਾ ਸੀ। ਜਦੋਂ ਰਾਜਾ ਸਾਹਿਬ ਮਹਾਰਾਜ ਸਾਧੂ ਮੰਡਲੀ ਦੇ ਨਾਲ ਜਾ ਰਹੇ ਸਨ ਨਾ ਪਿਆਰੋ, ਗੰਗਾ ਦਾਸ ਇੱਕ ਉਹਨਾਂ ਦੀ ਪਾਰਟੀ, ਰਾਜਾ ਸਾਹਿਬ ਮਹਾਰਾਜ ਐਸੇ ਅਮੋਲਕ ਹੀਰੇ, ਐਸੇ ਲਾਲ ਸਨ, ਬਾਬਾ ਜਵਾਹਰ ਸਿੰਘ ਜੀ ਨੇ ਪਛਾਣ ਲਿਆ ਸੀ ਪਿਆਰੇ ਰਾਜਾ ਸਾਹਿਬ ਮਹਾਰਾਜ ਨੂੰ। ਬੜੀ ਕੋਸ਼ਿਸ਼ ਕੀਤੀ ਕਿ ਰਾਜਾ ਸਾਹਿਬ ਮਹਾਰਾਜ ਜੀ ਨੂੰ ਇੱਥੋਂ ਲਿਜਾਣ ਵਾਸਤੇ। ਪਰ ਬਾਬਾ ਜਵਾਹਰ ਸਿੰਘ ਜੀ ਨੇ ਐਸਾ ਪਛਾਣਿਆ, ਐਸੀਆਂ ਪ੍ਰੇਮ ਦੀਆਂ ਡੋਰਾਂ ਪਾਈਆਂ, ਇੰਨਾ ਭਰੋਸਾ, ਇੰਨਾ ਵਿਸ਼ਵਾਸ ਉਸ ਪਰਮਾਤਮਾ ਅਕਾਲ ਪੁਰਖ ਤੇ ਕਿ ਰਾਜਾ ਸਾਹਿਬ ਮਹਾਰਾਜ ਨੂੰ ਕਿਤੇ ਜਾਣ ਨਹੀਂ ਦਿੱਤਾ। ਬੜਾ ਜ਼ੋਰ ਲਾਇਆ ਪਿਆਰਿਓ, ਬੜੇ ਉਪਰਾਲੇ ਕੀਤੇ ਗਏ ਵੀ ਰਾਜਾ ਸਾਹਿਬ ਮਹਾਰਾਜ ਜੀ ਨੂੰ ਇੱਥੋਂ ਲਿਜਾਇਆ ਜਾਵੇ। ਗੰਗਾ ਦਾਸ ਦੀ ਪਾਰਟੀ ਨੇ ਬੜਾ ਉਪਰਾਲਾ ਕੀਤਾ, ਪਰ ਇਹ ਪ੍ਰੇਮ ਸਦਕਾ ਇੰਨੀ ਭਾਵਨਾ ਸੀ ਨਾ ਪਿਆਰਿਓ, ਉਸ ਪਰਮਾਤਮਾ ਅਕਾਲ ਪੁਰਖ ਨਾਲ ਇੰਨੀ ਕੁ ਰੂਹ ਜੁੜ ਚੁੱਕੀ ਸੀ। ਕਿਉਂਕਿ ਇਹ ਜੀਵਨ ਜਿਹੜਾ ਸੰਸਾਰਕ ਜੀਵਨ ਨਾ ਪਿਆਰਿਓ, ਹਰ ਇੱਕ ਨੂੰ ਮਿਲਿਆ, ਹਰ ਇੱਕ ਨੇ ਆਪਣੇ ਸਵਾਸ ਭੋਗ ਕੇ ਜਾਣੇ ਨੇ। ਆਪਾਂ ਅਰਦਾਸ ਕਰਦੇ ਨਾ, ਜਿਤਨੀ ਕੁ ਸਵਾਸਾਂ ਰੂਪੀ ਪੂੰਜੀ ਮਿਲੀ ਸੀ ਸੋ ਭੋਗਦਿਆਂ ਹੋਇਆਂ ਸੰਸਾਰਕ ਯਾਤਰਾ ਕਰਦਿਆਂ ਅਕਾਲ ਚਲਾਣਾ ਕਰ ਗਏ। ਆਪਾਂ ਅਰਦਾਸ ਕਰਦੇ ਹਾਂ ਨਾ ਪਿਆਰਿਓ। ਇਸੇ ਤਰ੍ਹਾਂ ਜਿੰਨੀ ਕੁ ਆਪਾਂ ਨੂੰ ਸਵਾਸਾਂ ਰੂਪੀ ਪੂੰਜੀ ਮਿਲੀ ਹੈ ਨਾ, ਭੋਗਦਿਆਂ ਹੋਇਆਂ ਇੱਕ ਦਿਨ ਜਾਣਾ ਜ਼ਰੂਰ ਹੈ। ਪਰ ਜਿਨ੍ਹਾਂ ਨੇ ਨਾਮ ਜਪਿਆ, ਜਿਨ੍ਹਾਂ ਨੇ ਬੰਦਗੀ ਕੀਤੀ ਹੈ, ਜਿਨ੍ਹਾਂ ਨੇ ਸਿਮਰਨ ਕੀਤਾ, ਉਹ ਪਰਮਾਤਮਾ ਦੇ ਨਾਲ ਇੰਨਾ ਕੁ ਇੱਕ ਮਿੱਕ ਹੋ ਗਏ ਪਿਆਰਿਓ ਕਿ ਪਰਮਾਤਮਾ ਤੇ ਉਹਨਾਂ ਦੇ ਵਿੱਚ ਕੋਈ ਭੇਦ ਭਾਵ ਨਹੀਂ ਰਿਹਾ। ਬੰਦਗੀ ਕਰਦਿਆਂ ਹੋਇਆਂ, ਸਿਮਰਨ ਕਰਦਿਆਂ ਹੋਇਆਂ ਐਸੀ ਰਹਿਮਤਾ ਹੋਈ, ਐਸੀ ਬਖਸ਼ਿਸ਼ ਹੋਈ ਕਿ ਰਾਜਾ ਸਾਹਿਬ ਮਹਾਰਾਜ ਜਿਹੜੇ ਐਸੇ ਮਹਾਬਲੀ ਸਨ, ਇਹਨਾਂ ਨੂੰ ਪਛਾਣਨ ਵਾਲੀ ਅੱਖ ਵੀ ਬਾਬਾ ਜਵਾਹਰ ਸਿੰਘ ਦੀ ਸੀ ਪਿਆਰਿਓ। ਬਾਬਾ ਜਵਾਹਰ ਸਿੰਘ ਨੇ ਪਛਾਣਿਆ, ਪਛਾਣ ਕੇ ਕਿਤੇ ਜਾਣ ਨਹੀਂ ਦਿੱਤਾ। ਇਸੇ ਕਰਕੇ ਇਹ ਦੁਆਬੇ ਦੀ ਧਰਤੀ ਤੇ ਅੱਜ ਭਾਗ ਲੱਗੇ ਹੋਏ ਨੇ ਪਿਆਰਿਓ। ਬਾਬਾ ਜਵਾਹਰ ਸਿੰਘ ਦੀ ਅੱਖ ਨੇ ਪਛਾਣਿਆ ਸੀ, ਕਿਉਂਕਿ ਬਾਬਾ ਜਵਾਹਰ ਸਿੰਘ ਆਪ ਉਹ ਅਕਾਲ ਪੁਰਖ ਰੂਪ ਸਨ ਪਿਆਰਿਓ। ਤੇ ਰਾਜਾ ਸਾਹਿਬ ਮਹਾਰਾਜ ਨੂੰ ਪਛਾਣ ਕੇ, ਕਿਉਂਕਿ ਜਦੋਂ ਰਾਜਾ ਸਾਹਿਬ ਮਹਾਰਾਜ ਇੱਕ ਸੰਤ ਮੰਡਲੀ ਨਾਲ ਸਨ, ਇੱਕ ਗੰਗਾ ਦਾਸ ਹੈ ਪਿਆਰਿਓ, ਤੁਸੀਂ ਨੂਰੀ ਕਰਨਾ ਵਿੱਚ ਪੜ੍ਹਿਓ, ਉਹਨੇ ਬੜੇ ਯਤਨ ਕੀਤੇ, ਬੜੇ ਉਪਰਾਲੇ ਕੀਤੇ ਕਿ ਰਾਜਾ ਸਾਹਿਬ ਮਹਾਰਾਜ ਨੂੰ ਆਪਣੀ ਮੰਡਲੀ ਦੇ ਨਾਲ ਰਲਾ ਕੇ, ਆਪਣੇ ਨਾਲ ਰਲਾ ਕੇ ਉਹ ਕਿਤੇ ਦੂਰ ਲੈ ਜਾਣ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਰਾਜਾ ਸਾਹਿਬ ਮਹਾਰਾਜ ਰਾਜਾ ਸਾਹਿਬ ਮਹਾਰਾਜ ਜੇ ਉਹਨਾਂ ਦੇ ਨਾਲ ਰਹਿਣਗੇ ਤੇ ਉਹਨਾਂ ਦੀ ਮੰਡਲੀ ਦੀ ਸਦਾ ਚੜ੍ਹਦੀ ਕਲਾ ਰਹਿਣੀ ਹੈ। ਉਹ ਰਾਜਾ ਸਾਹਿਬ ਮਹਾਰਾਜ ਨੂੰ ਜਾਣਦੇ ਸਨ ਸੰਤ ਗੰਗਾ ਦਾਸ ਜੀ, ਪਰ ਬਾਬਾ ਜਵਾਹਰ ਸਿੰਘ ਜੀ ਨੇ ਕਿਤੇ ਨਹੀਂ ਜਾਣ ਦਿੱਤਾ ਪਿਆਰਿਓ। ਅੱਜ ਤਾਂ ਹੀ ਇਸ ਧਰਤੀ ਨੂੰ ਭਾਗ ਲੱਗੇ ਹੋਏ ਨੇ। ਆਪਣੀ ਸੰਸਾਰਕ ਜੀਵਨ ਯਾਤਰਾ ਇਸ ਦੁਨੀਆ ਨੂੰ ਤਾਰਦਿਆਂ ਹੋਇਆਂ, ਇਸ ਦੁਨੀਆ ਨੂੰ ਪਿਆਰ ਕਰਦਿਆਂ ਹੋਇਆਂ, ਉਸ ਪਰਮਾਤਮਾ ਦਾ ਉਪਦੇਸ਼ ਦਿੰਦਿਆਂ ਹੋਇਆਂ, ਹਰ ਪਾਸੇ ਉਸ ਪਰਮਾਤਮਾ ਦੀ ਗੱਲ ਕਰਦਿਆਂ ਹੋਇਆਂ ਬਾਬਾ ਜਵਾਹਰ ਸਿੰਘ ਜੀ ਇਸ ਜੀਵਨ ਨੂੰ ਬਤੀਤ ਕਰ ਰਹੇ ਨੇ। ਗ੍ਰਸਤੀ ਧਰਮ ਵਿੱਚ ਰਹਿ ਕੇ ਵੀ ਬੜੀ ਉੱਚੀ ਪਦਵੀ ਹਾਸਲ ਕਰ ਲਈ ਪਿਆਰਿਓ।
ਤੇ ਧੰਨ ਧੰਨ ਬਾਬਾ ਜਵਾਹਰ ਸਿੰਘ ਜੀ ਦੁਨੀਆ ਦਾ ਭਲਾ ਕਰਦਿਆਂ ਹੋਇਆਂ ਗੋਬਿੰਦਪੁਰ ਚਲੇ ਗਏ ਪਿਆਰਿਓ। ਜਦੋਂ ਗੋਬਿੰਦਪੁਰ ਗਏ ਨਾ ਪਿਆਰੇ, ਉੱਥੇ ਬਾਬਾ ਜਵਾਹਰ ਸਿੰਘ ਜੀ ਦਾ ਪਰਿਵਾਰ ਵੀ, ਕਈ ਪਰਿਵਾਰਕ ਮੈਂਬਰ ਰਹਿ ਰਹੇ ਨੇ, ਸ਼ਰੀਕਾ ਰਹਿ ਰਿਹਾ ਹੈ। ਤੇ ਜਦੋਂ ਬਾਬਾ ਜਵਾਹਰ ਸਿੰਘ ਗੋਬਿੰਦਪੁਰ ਗਏ, ਕੁਝ ਦਿਨ ਉੱਥੇ ਠਹਿਰ ਕੇ ਨਾ ਪਿਆਰਿਓ ਵਾਪਸ ਝਿੰਗੜਾਂ ਵੱਲ ਨੂੰ ਚਾਲੇ ਪਾ ਲਏ। ਤੇ ਗੋਬਿੰਦਪੁਰ ਦੀ ਹੱਦ ਤੇ ਆ ਕੇ ਨਾ ਪਿਆਰਿਓ, ਹੱਦ ਤੇ ਆ ਕੇ ਬਾਬਾ ਜਵਾਹਰ ਸਿੰਘ ਨੇ ਇੱਕ ਚਲਦੇ ਖੂਹ ਤੋਂ ਇਸ਼ਨਾਨ ਕੀਤਾ। ਚਲਦੇ ਖੂਹ ਤੋਂ ਇਸ਼ਨਾਨ ਕਰਕੇ ਉੱਥੇ ਜਿਹੜੇ ਖੂਹ ਦੇ ਮਾਲਕ ਸਨ, ਖੂਹ ਤੇ ਜਿਹੜੇ ਲੋਕ ਰਹਿ ਰਹੇ ਸਨ ਨਾ ਪਿਆਰੇ, ਉਹਨਾਂ ਨੂੰ ਕਹਿੰਦੇ, ਭਾਈ ਇਸ ਗੱਲ ਦਾ ਧਿਆਨ ਰੱਖਿਓ ਕਿ ਜੇ ਕੋਈ ਰਾਹੀ ਜਾਂਦਿਆਂ ਜਾਂਦਿਆਂ, ਵੇਖੋ ਪਿਆਰਿਓ ਪਹਿਲਾਂ ਹੀ ਰਮਜ਼ ਮਾਰ ਦਿੱਤੀ, ਕਹਿੰਦੇ ਜੇ ਕੋਈ ਰਾਹੀ ਜਾਂਦਿਆਂ ਜਾਂਦਿਆਂ ਕਿਤੇ ਆਪਣਾ ਸਰੀਰ ਛੱਡ ਦੇਵੇ ਨਾ, ਕਿਤੇ ਉਹਦੀ ਮੌਤ ਹੋ ਜਾਵੇ, ਕਹਿਣ ਦਾ ਭਾਵ ਸੀ। ਕਹਿੰਦੇ ਜੇ ਕੋਈ ਰਾਹੀ ਜਾਂਦਿਆਂ ਜਾਂਦਿਆਂ ਆਪਣਾ ਸਰੀਰ ਛੱਡ ਦੇਵੇ, ਜਿੱਥੇ ਉਹ ਸਰੀਰ ਛੱਡੇ ਉੱਥੇ ਹੀ ਉਹਦਾ ਅੰਤਮ ਸੰਸਕਾਰ ਹੋਣਾ ਚਾਹੀਦਾ। ਕਹਿੰਦੇ ਭਾਈ ਇਹ ਸਾਡਾ ਉਪਦੇਸ਼ ਸਾਰਿਆਂ ਨੂੰ ਦੱਸ ਦਿਓ। ਬਸ ਪਿਆਰੇ ਖੂਹ ਤੋਂ ਇਸ਼ਨਾਨ ਕੀਤਾ, ਅੱਗੇ ਥੋੜ੍ਹਾ ਜਾ ਕੇ ਰਸਤੇ ਤੋਂ ਥੋੜ੍ਹੀ ਇੱਕ ਸਾਈਡ ਤੇ ਹੋ ਕੇ ਪਿਆਰਿਓ, ਬਿਲਕੁਲ ਸਾਫ਼ ਜੀ ਜਗ੍ਹਾ ਵੇਖ ਕੇ, ਪੱਧਰੀ ਜਗ੍ਹਾ ਵੇਖ ਕੇ ਪਿਆਰਿਓ ਜਲ ਦਾ ਛਿੱਟਾ ਮਾਰਿਆ, ਜਲ ਦੇ ਨਾਲ ਉਹ ਜਗ੍ਹਾ ਨੂੰ ਸੁੱਚਾ ਕੀਤਾ। ਜਗ੍ਹਾ ਨੂੰ ਸੁੱਚਾ ਕਰਕੇ ਚਿੱਟੀ ਚਾਦਰ ਉੱਪਰ ਲੈ ਕੇ ਤੇ ਸਮਾਧੀ ਲਾ ਕੇ ਬੈਠ ਗਏ ਪਿਆਰੇ, ਉਸ ਪਰਮਾਤਮਾ ਨਾਲ ਇੱਕ ਮਿੱਕ, ਕਿਉਂਕਿ ਪਰਮਾਤਮਾ ਤੇ ਅਕਾਲ ਪੁਰਖ ਤੇ ਉਹਨਾਂ ਦੇ ਪਿਆਰਿਆਂ ਵਿੱਚ ਕੋਈ ਭੇਦ ਭਾਵ ਨਹੀਂ ਪਿਆਰੋ, ਇੱਕੋ ਹੀ ਰੂਪ ਹੈ। ਆਪਣੇ ਉੱਪਰ ਲਈ ਚਿੱਟੀ ਚਾਦਰ, ਬੈਠ ਗਏ ਸਮਾਧੀ ਲਾ ਕੇ ਪਿਆਰਿਓ। ਐਸੀ ਸਮਾਧੀ ਲਾਈ, ਸਮਾਧੀ ਲੱਗੀ ਹੋਈ ਹੈ ਤੇ ਇਹ ਆਪਣੇ ਸਵਾਸ ਪਿਆਰਿਓ ਤਿਆਗ ਦਿੱਤੇ। ਇਹ ਸਰੀਰ ਢਿੱਲਾ ਹੋ ਗਿਆ, ਉਸੇ ਜਗ੍ਹਾ ਤੇ ਆਪਣਾ ਇਹ ਸਰੀਰ ਛੱਡ ਦਿੱਤਾ। ਜਿਹੜੀਆਂ ਸੰਗਤਾਂ ਨੇ ਨਾ ਪਿਆਰਿਓ, ਕੋਈ ਕਾਫੀ ਭਾਰੀ ਸੰਗਤ ਜਾ ਰਹੀ ਸੀ ਕਿਸੇ, ਉਹ ਵੀ ਅਫਸੋਸ ਵਾਸਤੇ ਜਾ ਰਹੇ ਸਨ, ਨਾਲ ਬੁੜੀਆਂ ਸਨ, ਨਾਲ ਬੀਬੀਆਂ ਸਨ, ਨਾਲ ਚੰਗੇ ਸਿਆਣੇ ਇਨਸਾਨ ਸਨ, ਕਾਫੀ ਭਾਰੀ ਇਕੱਠ ਦੇ ਵਿੱਚ ਜਾ ਰਹੇ ਸਨ। ਜਦੋਂ ਵੇਖਿਆ ਕਿ ਕੋਈ ਸਾਧੂ ਇੱਕ ਸਾਈਡ ਤੇ ਬਿਰਤੀ ਲਾਈ ਹੋਈ ਹੈ, ਜਦੋਂ ਕੋਲ ਗਏ ਤੇ ਉਹ ਮਾਈਆਂ ਨੇ ਵੇਖਿਆ ਕਿ ਇਹ ਸਰੀਰ ਢਿੱਲਾ ਪੈ ਚੁੱਕਿਆ, ਸਰੀਰ ਛੱਡ ਚੁੱਕੇ ਨੇ। ਤੇ ਗੋਬਿੰਦਪੁਰ ਵਿਖੇ ਪਿਆਰੋ ਸੁਨੇਹਾ ਭੇਜ ਦਿੱਤਾ ਗਿਆ, ਕਹਿੰਦੇ ਵੀ ਵੀ ਤੁਹਾਡਾ ਭਗਤ ਜਵਾਹਰ ਸਿੰਘ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ, ਉਹ ਸਰੀਰ ਛੱਡ ਗਏ ਨੇ। ਜਦੋਂ ਸੁਨੇਹਾ ਮਿਲਿਆ ਨਾ ਪਿਆਰਾ ਗੋਬਿੰਦਪੁਰ ਵਿੱਚ, ਸਾਰੇ ਲੋਕ, ਸਾਰੇ ਪਿੰਡ ਦੇ, ਸਾਰੇ ਜਿਨ੍ਹਾਂ ਜਿਨ੍ਹਾਂ ਨੂੰ ਪਤਾ ਲੱਗਦਾ ਸੀ, ਸਾਰੇ ਪਿਆਰਿਓ ਹਰ ਇੱਕ ਸਰੀਰ ਭੱਜਦਾ ਆ ਰਿਹਾ ਬਾਬਾ ਜਵਾਹਰ ਸਿੰਘ ਦੇ ਦਰਸ਼ਨ ਕਰਨ ਵਾਸਤੇ, ਕਿਉਂਕਿ ਕਿਸੇ ਨੂੰ ਚਿੱਤ ਖਿਆਲ ਵੀ ਨਹੀਂ ਸੀ ਕਿ ਬਾਬਾ ਜਵਾਹਰ ਸਿੰਘ ਜੀ ਨੇ ਸਰੀਰ ਛੱਡਣਾ, ਇੱਕਦਮ ਹੀ ਸਰੀਰ ਛੱਡ ਗਏ।
ਬਾਬਾ ਜਵਾਹਰ ਸਿੰਘ ਨੇ ਸਰੀਰ ਛੱਡਿਆ, ਸਰੀਰ ਛੱਡਿਆ ਤੇ ਇੱਧਰ ਝਿੰਗੜਾ ਵੀ ਪਿਆਰੋ ਸੁਨੇਹਾ ਪਹੁੰਚ ਗਿਆ। ਰਾਜਾ ਸਾਹਿਬ ਮਹਾਰਾਜ ਝਿੰਗੜਾ ਸੰਗਤਾਂ ਨੂੰ ਤਾਰੇ ਨੇ, ਝਿੰਗੜਾ ਵੀ ਸੁਨੇਹਾ ਪਹੁੰਚਿਆ ਤੇ ਰਾਜਾ ਸਾਹਿਬ ਮਹਾਰਾਜ ਜੀ ਨੇ ਬਾਬਾ ਸੁੰਦਰ ਸਿੰਘ ਨੂੰ ਭੇਜਿਆ, ਬਾਬਾ ਇੰਦਰ ਸਿੰਘ ਨੂੰ ਭੇਜਿਆ ਕਿ ਜਾਓ ਭਾਈ ਤੁਸੀਂ ਚਲੋ, ਅਸੀਂ ਤੁਹਾਡੇ ਪਿੱਛੇ ਪਿੱਛੇ ਆਉਂਦੇ ਹਾਂ। ਕਈ ਸੇਵਕ ਪਿੰਡ ਝਿੰਗੜਾ ਤੋਂ ਚੱਲ ਪਏ ਪਿਆਰਿਓ ਰਾਜਾ ਸਾਹਿਬ ਮਹਾਰਾਜ ਜੀ ਦੇ ਕਹਿਣ ਉਪਰੰਤ। ਗੋਬਿੰਦਪੁਰ ਦੀ ਹੱਦ ਤੇ ਪਹੁੰਚੇ ਐ ਤੇ ਜਿਹੜੇ ਗੋਬਿੰਦਪੁਰ ਦੇ ਲੋਕ ਨੇ ਉਹ ਕਹਿਣ ਲੱਗੇ ਕਿ ਇਹ ਸਾਡਾ ਹੱਕ ਬਣਦਾ ਹੈ ਕਿ ਅਸੀਂ ਆਪਣੇ ਪਿੰਡ ਵਿੱਚ ਇਹਨਾਂ ਦੀ ਦੇਹ ਦਾ ਸੰਸਕਾਰ ਕਰੀਏ। ਪਰ ਬਾਬਾ ਜਵਾਹਰ ਸਿੰਘ ਜੀ ਜਾਂਦਿਆਂ ਜਾਂਦਿਆਂ ਪੈਰੋ ਕੁਝ ਉਪਦੇਸ਼ ਦੇ ਕੇ ਗਏ ਸਨ। ਉਹ ਕਹਿੰਦੇ ਭਾਈ ਸਾਡਾ ਸੁਨੇਹਾ ਸਾਰਿਆਂ ਨੂੰ ਦੇ ਦਿਓ ਕਿ ਜਿੱਥੇ ਕੋਈ ਸਰੀਰ ਛੱਡੇ, ਉਹਨਾਂ ਇਹ ਨਹੀਂ ਕਿਹਾ ਵੀ ਮੈਂ ਸਰੀਰ ਛੱਡ ਕੇ ਜਾ ਰਿਹਾ, ਸਮਝਾਣਾ ਕੀਤਾ। ਕਹਿੰਦੇ ਜਿੱਥੇ ਕੋਈ ਸਰੀਰ ਛੱਡੇ ਨਾ ਭਾਈ, ਉਸੇ ਜਗ੍ਹਾ ਤੇ ਉਹਦਾ ਅੰਤਮ ਸੰਸਕਾਰ ਹੋਣਾ ਚਾਹੀਦਾ। ਪਹਿਲਾਂ ਉਪਦੇਸ਼ ਦੇ ਗਏ ਸੀ। ਪਰ ਗੋਬਿੰਦਪੁਰ ਦੇ ਜਿਹੜੇ ਲੋਕ ਸੀ ਉਹ ਕਹਿੰਦੇ ਸਾਡੇ ਪਿੰਡ ਵਿੱਚ ਇਹ ਸੰਸਕਾਰ ਹੋਣਾ ਚਾਹੀਦਾ। ਇੱਧਰੋਂ ਝਿੰਗੜਾਂ ਦੇ ਲੋਕ ਪਿਆਰਿਓ ਪਹੁੰਚੇ ਉਸ ਸਰਹੱਦ ਤੇ, ਉਸ ਜਗ੍ਹਾ ਤੇ ਜਿੱਥੇ ਬਾਬਾ ਜਵਾਹਰ ਸਿੰਘ ਜੀ ਨੇ ਸਰੀਰ ਛੱਡਿਆ ਸੀ, ਤੇ ਇੱਧਰੋਂ ਪਿੰਡ ਗੋਬਿੰਦਪੁਰ ਜੀ ਦੇ ਲੋਕ ਜਿਹੜੇ ਨੇ ਇੱਕ ਪਾਲਕੀ ਤਿਆਰ ਕਰਕੇ ਪਾਲਕੀ ਦੇ ਉੱਪਰ ਬਾਬਾ ਜਵਾਹਰ ਸਿੰਘ ਜੀ ਦਾ ਸਰੀਰ ਰੱਖ ਕੇ ਤੇ ਪਿਆਰੋ ਪਿੰਡ ਗੋਬਿੰਦਪੁਰ ਲੈ ਕੇ ਜਾ ਰਹੇ ਨੇ। ਤੇ ਰਾਜਾ ਸਾਹਿਬ ਮਹਾਰਾਜ ਇੱਕ ਕੋਠੜੀ ਅੰਦਰ, ਪਿੰਡ ਝਿੰਗੜਾ ਕੋਠੜੀ ਅੰਦਰ ਵੜੇ ਪਿਆਰਿਓ, ਅੱਖ ਦੇ ਝਮੱਕੇ ਜਿੰਨਾ, ਇਹ ਪਿਆਰੇ ਨੂਰੀ ਕਿਰਨਾਂ ਵਿੱਚ ਲਿਖਿਆ ਹੋਇਆ, ਅੱਖ ਦੇ ਝਮੱਕੇ ਨਾਲੋਂ ਵੀ ਪਹਿਲਾਂ ਪਿੰਡ ਝਿੰਗੜਾ ਇੱਕ ਕੋਠੜੀ ਵਿੱਚ ਵੜੇ ਨੇ, ਅੰਦਰ ਕੋਠੜੀ ਦੀ ਕੁੰਡੀ ਲਾਈ ਤੇ ਅੱਖ ਦੇ ਝਮੱਕੇ ਤੋਂ ਪਹਿਲਾਂ ਧੰਨ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਮਹਾਰਾਜ ਪਿੰਡ ਗੋਬਿੰਦਪੁਰ ਪਹੁੰਚ ਗਏ ਪਿਆਰਿਓ। ਝਿੰਗੜਾ ਤੇ ਪਿੰਡ ਗੋਬਿੰਦਪੁਰ ਦੇ ਲੋਕਾਂ ਦਾ ਕਾਫੀ ਝਗੜਾ ਵੱਧ ਗਿਆ। ਉਹ ਪਿੰਡ ਗੋਬਿੰਦਪੁਰ ਦੇ ਲੋਕ ਕਹਿਣ ਲੱਗੇ ਭਾਈ ਇਹ ਸਾਡਾ ਹੱਕ ਬਣਦਾ ਹੈ ਕਿ ਅਸੀਂ ਬਾਬਾ ਜਵਾਹਰ ਸਿੰਘ ਜੀ ਦਾ ਸੰਸਕਾਰ ਆਪਣੇ ਨਗਰ ਵਿੱਚ ਕਰਨਾ ਹੈ। ਤੇ ਜਦੋਂ ਰਾਜਾ ਸਾਹਿਬ ਮਹਾਰਾਜ ਪਹੁੰਚੇ, ਪਾਤਸ਼ਾਹ ਕਹਿਣ ਲੱਗੇ ਭਾਈ ਸਤਿਗੁਰਾਂ ਦਾ ਹੁਕਮ ਸੀ ਕਿ ਜਿੱਥੇ ਕੋਈ ਸਰੀਰ ਛੱਡੇ ਉੱਥੇ ਸੰਸਕਾਰ ਹੋਣਾ ਚਾਹੀਦਾ ਹੈ। ਕਹਿੰਦੇ ਭੁੱਲਿਓ ਨਾ। ਕਹਿੰਦੇ ਰਾਜਾ ਸਾਹਿਬ ਮਹਾਰਾਜ ਕਹਿਣ ਲੱਗੇ ਸਤਿਗੁਰਾਂ ਦਾ ਉਪਦੇਸ਼ ਸੀ ਕਿ ਭਾਈ ਜਿੱਥੇ ਕੋਈ ਸਰੀਰ ਛੱਡੇ ਉੱਥੇ ਸੰਸਕਾਰ ਹੋਣਾ ਚਾਹੀਦਾ ਹੈ, ਤੁਸੀਂ ਇਹ ਸਤਿਗੁਰਾਂ ਦਾ ਉਪਦੇਸ਼ ਠੁਕਰਾਇਆ ਏ। ਕਹਿੰਦੇ ਹੁਣ ਇੱਥੇ ਤੁਹਾਡੇ ਪਿੰਡ ਇਹ ਸੰਸਕਾਰ ਨਹੀਂ ਹੋਣਾ, ਹੁਣ ਤੇ ਪਿੰਡ ਝਿੰਗੜਾ ਜਾ ਕੇ ਸੰਸਕਾਰ ਹੋਵੇਗਾ। ਪਿੰਡ ਝਿੰਗੜਾ ਕਹਿੰਦੇ ਲਾਲਾ ਬਲੀ ਜੀ ਦੀ ਸਮਾਧ ਤੇ ਹੀ ਜਾ ਕੇ ਹੁਣ ਇਹ ਸੰਸਕਾਰ ਹੋਵੇਗਾ। ਤੇ ਪਿਆਰੇ ਉਸੇ ਤਰ੍ਹਾਂ ਪਾਲਕੀ ਚੁੱਕੀ। ਹੁਣ ਜਦੋਂ ਰਾਜਾ ਸਾਹਿਬ ਮਹਾਰਾਜ ਨੇ ਉਪਦੇਸ਼ ਦੇ ਦਿੱਤਾ, ਰਾਜਾ ਸਾਹਿਬ ਦਾ ਹੁਕਮ ਹੋ ਗਿਆ, ਕਿਸੇ ਦੀ ਹਿੰਮਤ ਨਹੀਂ ਪਈ ਅੱਗੋਂ ਬੋਲਣ ਦੀ ਪਿਆਰਿਓ। ਰਾਜਾ ਸਾਹਿਬ ਦਾ ਬਚਨ ਕੋਈ ਠੁਕਰਾ ਨਹੀਂ ਸੀ ਸਕਦਾ।
ਰਾਜਾ ਸਾਹਿਬ ਮਹਾਰਾਜ ਨਾਲ ਨੇ ਪਿਆਰਿਓ, ਤੇ ਬਾਬਾ ਜਵਾਹਰ ਸਿੰਘ ਜੀ ਦੀ ਦੇਹ ਉਸੇ ਪਾਲਕੀ ਤੇ ਪਾਈ ਹੋਈ ਹੈ ਤੇ ਪਾਲਕੀ ਨੂੰ ਚੁੱਕ ਕੇ ਪਿਆਰੋ ਬੜੀ ਭਾਰੀ ਸੰਗਤ ਹੈ ਨਾਲ, ਬੜਾ ਭਾਰੀ ਇਕੱਠ ਹੈ, ਸੰਗਤਾਂ ਨਾਲ ਨਾਲ ਚੱਲ ਕੇ ਆ ਰਹੀਆਂ ਨੇ। ਤੇ ਬਾਬਾ ਜਵਾਹਰ ਸਿੰਘ ਜੀ ਦਾ ਸਰੀਰ ਪਿੰਡ ਝਿੰਗੜੀ, ਜਿੱਥੇ ਰਾਜਾ ਰਾਜਾ ਸਾਹਿਬ ਮਹਾਰਾਜ ਜੀ ਜਿੱਥੇ ਕਹਿ ਰਹੇ ਸਨ ਕਿ ਭਾਈ ਲਾਲਾ ਬਲੀ ਦੀ ਸਮਾਧ ਤੇ ਹੀ ਸੰਸਕਾਰ ਹੋਣਾ ਹੈ, ਉਸੇ ਸਮਾਧ ਤੇ ਪਿਆਰਿਓ ਸਾਰੇ ਪਹੁੰਚ ਗਏ। ਬੜਾ ਭਾਰੀ ਇਕੱਠ ਹੈ, ਬੜਾ ਭਾਰੀ ਇਕੱਠ ਹੈ। ਕੋਈ ਪਿਆਰੇ ਛੁਹਾਰੇ ਲੈ ਕੇ ਆ ਰਿਹਾ, ਕੋਈ ਦੇਸੀ ਘਿਓ ਲੈ ਕੇ ਆ ਰਿਹਾ ਹੈ। ਚੰਦਨ ਦੀ ਚਣਾਈ ਕਰਕੇ ਪਿਆਰਿਓ ਉਸ ਜਗ੍ਹਾ ਤੇ ਰਾਜਾ ਸਾਹਿਬ ਮਹਾਰਾਜ ਨੇ ਆਪਣੇ ਹੱਥੀਂ ਬਾਬਾ ਜਵਾਹਰ ਸਿੰਘ ਜੀ ਦਾ ਅੰਤਿਮ ਸੰਸਕਾਰ ਕਰਵਾਇਆ, ਜਿਨ੍ਹਾਂ ਦੇ ਅੱਜ ਆਪਾਂ ਦਿਹਾੜੇ ਮਨਾ ਰਹੇ ਹਾਂ। ਅੱਜ ਉਹਨਾਂ ਦੀ ਯਾਦ ਵਿੱਚ ਭੋਗ ਨੇ ਪਿਆਰੇ ਸ੍ਰੀ ਸਾਹਿਬ ਪਾਠ ਸਾਹਿਬ ਜੀ ਦੇ। ਤਾਂ ਕਰਕੇ ਮਨ 'ਚ ਖਿਆਲ ਆਇਆ ਕਿ ਅੱਜ ਬਾਬਾ ਜਵਾਹਰ ਸਿੰਘ ਜੀ ਦੇ ਜੋ ਅੰਤਮ ਸਮੇਂ ਦੇ ਦਰਸ਼ਨ ਨੇ ਉਹ ਸੰਗਤਾਂ ਨਾਲ ਸਾਂਝ ਪਾਈ ਜਾਵੇ, ਕਿਉਂਕਿ ਬਾਬਾ ਜਵਾਹਰ ਸਿੰਘ ਜੀ ਐਸੇ ਪਿਆਰਿਓ ਮਹਾਂਬਲੀ ਸਨ, ਰਾਜਾ ਸਾਹਿਬ ਨੂੰ ਉਹਨਾਂ ਨੇ ਪਛਾਣਿਆ ਸੀ ਪਿਆਰਿਓ। ਰਾਜਾ ਸਾਹਿਬ ਜੀ ਨੂੰ ਆਪਣੇ ਇਲਾਕੇ ਵਿੱਚ ਰੱਖਿਆ ਸੀ ਉਹਨਾਂ ਨੇ, ਤੇ ਸੰਤ ਗੰਗਾ ਦਾਸ ਤੇ ਚਾਹੁੰਦੇ ਸੀ ਕਿ ਰਾਜਾ ਸਾਹਿਬ ਨੂੰ ਅਸੀਂ ਆਪਣੇ ਨਾਲ ਲੈ ਜਾਈਏ, ਕਿਉਂਕਿ ਜਦੋਂ ਸੰਤ ਗੰਗਾ ਦਾਸ ਜੀ ਦੇ ਨਾਲ ਰਾਜਾ ਸਾਹਿਬ ਰਲੇ ਸਨ ਨਾ ਪਿਆਰਿਓ, ਸੰਗਤਾਂ ਜਿੱਥੇ ਜਿੱਥੇ ਵੇਖਦੀਆਂ ਸੀ ਨਾ ਰਾਜਾ ਸਾਹਿਬ ਜਾ ਰਹੇ ਸਨ, ਤੇ ਜਿਹੜਾ ਸੰਤ ਗੰਗਾ ਦਾਸ ਆ ਉਹਨਾਂ ਦੀ ਮੰਡਲੀ ਦੀ ਪਿਆਰਿਓ ਚੜ੍ਹਤ ਬੜੀ ਹੋਣ ਲੱਗ ਪਈ ਸੀ, ਲੋਕ ਮੰਨਣ ਲੱਗ ਪਏ ਸੀ ਰਾਜਾ ਸਾਹਿਬ ਕਰਕੇ। ਤੇ ਜਿਹੜਾ ਸੰਤ ਗੰਗਾ ਦਾਸ ਉਹਦੇ ਮਨ ਵਿੱਚ ਇਹ ਖਿਆਲ ਆਇਆ ਕਿ ਜੇ ਰਾਜਾ ਸਾਹਿਬ ਸਾਡੇ ਨਾਲ ਰਹਿਣਗੇ ਤੇ ਸਾਡੀ ਸਦਾ ਚੜ੍ਹਦੀ ਕਲਾ ਰਹੇਗੀ। ਉਹ ਜਾਣ ਨਹੀਂ ਸੀ ਦੇਣਾ ਚਾਹੁੰਦੇ, ਪਰ ਬਾਬਾ ਜਵਾਹਰ ਸਿੰਘ ਜੀ ਦੀ ਅੱਖ ਨੇ ਪਛਾਣਿਆ ਤੇ ਆਪ ਰਾਜਾ ਸਾਹਿਬ ਮਹਾਰਾਜ ਨੂੰ ਆਪਣੇ ਇੱਥੇ ਇਲਾਕੇ ਵਿੱਚ ਰੱਖਿਆ। ਪਰ ਅੱਜ ਜੈ ਜੈਕਾਰਾਂ ਹੋ ਰਹੀਆਂ ਨੇ। ਅੱਜ ਥਾਂ ਥਾਂ ਤੇ ਰਾਜਾ ਸਾਹਿਬ ਮਹਾਰਾਜ ਜੀ ਨੇ ਭਗਤੀ ਕੀਤੀ, ਬੰਦਗੀ ਕੀਤੀ ਤੇ ਆਪਾਂ ਨੂੰ ਇਹ ਸੰਗਤ ਕਰਨ ਦਾ ਸੁਭਾਗ ਸਮਾਂ ਮਿਲ ਰਿਹਾ ਹੈ। ਹੁਣ ਇਹ ਬਰਸੀ ਦੇ ਦਿਹਾੜੇ ਆ ਰਹੇ ਨਾ ਪਿਆਰਿਓ, ਪਿੰਡ ਮਜਾਰੇ, ਬੱਲੋਵਾਲ, ਪਿੰਡ ਝਿੰਗੜਾ, ਆਪਣੇ ਪਿੰਡ ਰਹਿਪੇ, ਸਾਰੇ ਪਾਸੇ ਇਹ ਸਮਾਗਮ ਮਨਾਏ ਜਾਣ ਤੇ ਪਤਾ ਨਹੀਂ ਪਿਆਰਿਓ ਕਿੰਨਿਆਂ ਕੁ ਜੀਵਾਂ ਦਾ ਉਧਾਰ ਹੋਣਾ, ਪਤਾ ਨਹੀਂ ਕਿੰਨਿਆਂ ਕੁ ਜੀਵਾਂ ਦਾ ਉਧਾਰ ਹੋਣਾ। ਬਾਣੀ ਦੇ ਪ੍ਰਵਾਹ ਚੱਲਣੇ ਨੇ ਅਥਾਹ, ਫਿਰ ਨਗਰ ਕੀਰਤਨ ਸਜਾਏ ਜਾਣੇ ਨੇ, ਅੰਮ੍ਰਿਤ ਵੇਲੇ ਪ੍ਰਭਾਤ ਫੇਰੀਆਂ ਸਜਾਈਆਂ ਜਾਂਦੀਆਂ ਨੇ, ਪਤਾ ਨਹੀਂ ਕਿੰਨਿਆਂ ਕੁ ਦਾ ਭਲਾ ਹੋਣਾ। ਜੇ ਇਹ ਸਾਰਾ ਕੁਝ ਹੋਇਆ ਤੇ ਬਾਬਾ ਜਵਾਹਰ ਸਿੰਘ ਦੀ ਅੱਖ ਨੇ ਪਛਾਣਿਆ ਤਾਂ ਹੋਇਆ ਪਿਆਰਿਓ। ਇਸ ਕਰਕੇ ਜਿਹੜਾ ਬੰਦਗੀ ਕਰਨ ਵਾਲਾ ਨਾ, ਜਿਹੜਾ ਨਾਮ ਜਪਣ ਵਾਲਾ, ਇੱਕ ਛਿੰਨ ਦਾ ਜਪਿਆ ਹੋਇਆ ਨਾਮ ਉਹਦਾ ਘਾਲ ਥਾਏ ਪੈ ਜਾਂਦਾ। ਅੱਜ ਜੈ ਜੈਕਾਰ ਹੋ ਰਹੀ ਹੈ ਬਾਬਾ ਜਵਾਹਰ ਸਿੰਘ ਦੀ, ਕਿਉਂਕਿ ਆਪਣਾ ਪਿਆਰੋ ਸੁਭਾਅ ਹੈ ਮੰਗਣੇ ਜ਼ਰੂਰ ਆ, ਪਰ ਆਪਣੀ ਮੰਗ ਇੰਨੀ ਕੁ ਹੈ ਕਿ ਸਿਰਫ ਆਪਾਂ ਪਰਿਵਾਰ ਦਾ ਸੁੱਖ ਮੰਗਦੇ ਹਾਂ। ਕਦੇ ਰਾਜਾ ਸਾਹਿਬ ਦੀ ਆਪਾਂ ਕਿਰਪਾ ਬਖਸ਼ਿਸ਼ ਮੰਗੀ ਨਹੀਂ, ਪਰ ਜਿਹੜੇ ਮੰਗਦੇ ਨਾ ਪਿਆਰਿਓ ਉਹ ਸਦਾ ਰਾਜਾ ਸਾਹਿਬ ਵਰਗੇ ਬਣ ਗਏ। ਆਓ ਪਿਆਰਿਓ, ਬੜੇ ਵੱਡੇ ਭਾਗਿਓ, ਸਮਾਂ ਇਜਾਜ਼ਤ ਨਹੀਂ ਦੇ ਰਿਹਾ, ਸੋ ਦੋ ਕੁ ਮਿੰਟ ਸਤਿਨਾਮ ਵਾਹਿਗੁਰੂ ਦਾ ਜਾਪ ਸਾਰਿਆਂ ਰਲ ਕੇ ਕਰਨਾ, ਫਿਰ ਉਪਰੰਤ ਸਮਾਪਤੀ ਹੈ। ਕੋਈ ਵੀ ਰਸਨਾ ਪਿਆਰਿਓ ਵਾਂਝੀ ਨਾ ਰਵੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਇੱਕ ਓੰਕਾਰ ਸਤਨਾਮ, ਅਕਾਲ ਮੂਰਤ ਜਪ ਆਦਿ ਸਚ ਹੈ ਭੀ ਸਚ। ਇੱਕ ਓੰਕਾਰ ਸਤਨਾਮ, ਅਕਾਲ ਮੂਰਤ ਜਪ ਆਦਿ ਸਚ ਹੈ ਭੀ ਸਚ। ਇੱਕ ਓੰਕਾਰ ਸਤਨਾਮ, ਅਕਾਲ ਮੂਰਤ ਆਦਿ ਸਚ ਹੈ ਭੀ ਸਚ। ਇੱਕ ਓੰਕਾਰ ਸਤਨਾਮ, ਅਕਾਲ ਮੂਰਤ ਆਦਿ ਸਚ ਹੈ ਭੀ ਸਚ। ਰਾਜਾ ਸਾਹਿਬ ਜੀ ਤੂੰ ਹੀ ਤੂੰ, ਰਾਜਾ ਸਾਹਿਬ ਜੀ ਤੂੰ ਹੀ ਤੂੰ।
ਰਾਜਾ ਸਾਹਿਬ ਜੀ ਤੂੰ ਹੀ ਤੂੰ, ਰਾਜਾ ਸਾਹਿਬ ਜੀ ਤੂੰ ਹੀ ਤੂੰ। ਸਾਰੇ ਬੋਲੋ ਭਾਈ ਪਿਆਰ ਵਿੱਚ। ਰਾਜਾ ਸਾਹਿਬ ਜੀ ਤੂੰ ਹੀ ਤੂੰ, ਰਾਜਾ ਸਾਹਿਬ ਜੀ ਤੂੰ ਹੀ ਤੂੰ। ਰਾਜਾ ਸਾਹਿਬ ਜੀ ਤੂੰ ਹੀ ਤੂੰ, ਰਾਜਾ ਸਾਹਿਬ ਜੀ ਤੂੰ ਹੀ ਤੂੰ। ਆਓ ਪਿਆਰਿਓ, ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨੀਆਂ, ਇਹੀ ਅਰਦਾਸ ਹੈ ਰਾਜਾ ਸਾਹਿਬ ਮਹਾਰਾਜ ਦੇ ਚਰਨਾਂ 'ਚ। ਪਾਤਸ਼ਾਹ, ਜਿਹੜੀਆਂ ਸੰਗਤਾਂ ਵੀ ਤੁਹਾਡੇ ਚਰਨਾਂ ਨਾਲ ਜੁੜੀਆਂ ਨੇ, ਸੰਗਤਾਂ ਵਿੱਚ ਹਾਜ਼ਰੀਆਂ ਪਾ ਰਹੀਆਂ ਨੇ, ਦੇਸ਼ਾਂ ਵਿਦੇਸ਼ਾਂ ਤੋਂ ਹਾਜ਼ਰੀਆਂ ਲਵਾ ਰਹੇ ਨੇ ਮਹਾਰਾਜ, ਸਭ ਦੇ ਨਾਮ ਤੁਸੀਂ ਜਾਣਦੇ ਹੋ। ਧੰਨ ਧੰਨ ਰਾਜਾ ਸਾਹਿਬ ਮਹਾਰਾਜ, ਸਭ ਦੇ ਪਰਿਵਾਰਾਂ ਤੇ ਬੱਚਿਆਂ ਤੇ ਸਦਾ ਆਪਣਾ ਮਿਹਰ ਪ੍ਰਿਆਤ ਰੱਖਣਾ, ਦੁੱਖਾਂ ਵਿਘਨਾਂ ਕਸ਼ਟਾਂ ਕਲੇਸ਼ਾਂ ਦੇ ਨਾਸ਼ ਕਰਨੇ, ਆਪਣੇ ਭਜਨ ਬਾਣੀ ਦੇ ਪ੍ਰਕਾਸ਼ ਕਰਨੇ, ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ਣੀ, ਦੇਸਾਂ ਪ੍ਰਦੇਸਾਂ ਵਿੱਚ ਅੰਗ ਸੰਗ ਸਹਾਈ ਰਹਿਣਾ, ਚੜ੍ਹਦੀਆਂ ਕਲਾਂ ਵਾਲੇ ਜੀਵਨ ਬਖਸ਼ਣੇ। ਆਓ ਪਿਆਰਿਓ, ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।